ਇਸ ਟਾਈਮ ਇਸ ਸਕੂਲਿੰਗ ਵੀਜ਼ਾ ਦੇ ਵਿੱਚ ਵੀ ਕੋਈ ਇਨਟੇਕ ਹੁੰਦੇ ਆ ਵੀ ਇਸ ਇਨਟੇਕ ਲਈ ਅਪਲਾਈ ਕਰੋ, ਜਾਂ ਪ੍ਰੋਫਾਈਲ ਕਿੰਨੇ ਫੰਡਸ ਹੋਣੇ ਚਾਹੀਦੇ ਆ, ਕਿਸ ਤਰ੍ਹਾਂ ਦੀ? ਕਹਿੰਦੇ ਬਹੁਤ ਸਟਰੋਂਗ ਪ੍ਰੋਫਾਈਲ ਜਿਹੜੀ ਹੋਵੇ ਤਾਂ ਹੀ ਜਿਹੜਾ ਸਕੂਲਿੰਗ ਵੀਜ਼ਾ ਆਉਂਦਾ।
ਨਹੀਂ ਭਾਜੀ, ਦੇਖੋ, ਇਦਾਂ ਨਹੀਂ ਹੈਗਾ ਕਿ ਬਹੁਤ ਸਟਰੋਂਗ ਪ੍ਰੋਫਾਈਲ ਦਾ ਹੀ ਵੀਜ਼ਾ ਆਉਂਦਾ। ਮੈਨੂੰ ਦੇਵਾਂਸ਼ ਦਾ ਨਾਮ ਯਾਦ ਹੈਗਾ, ਜਦੋਂ ਉਹਨਾਂ ਨੇ ਵੀਜ਼ਾ ਲਿਆ ਸੀਗਾ ਤਾਂ ਉਹਨਾਂ ਦੇ ਫਾਦਰ ਸਾਹਿਬ ਦੀ ਚਾਰ ਲੱਖ ਅੱਸੀ ਹਜ਼ਾਰ ਦੀ I T R ਸੀਗੀ ਸਿਰਫ। ਹਾਂ, ਦਾਦਾ ਜੀ ਉਹਨਾਂ ਦੇ ਮਰਚੈਂਟ ਨੇਵੀ ਵਿੱਚ ਸੀਗੇ, ਉਹਨਾਂ ਦੀ I T R ਨਹੀਂ ਹੁੰਦੀ ਹੈ, ਜਸਟ ਇੱਕ ਇਨਕਮ ਦਾ ਐਵੀਡੈਂਸ ਲਗਾਇਆ ਆਪਾਂ, ਉਸ ਬੇਸ ਤੇ ਉਹਨਾਂ ਨੇ ਵੀਜ਼ਾ ਲਿਆ। ਫਾਈਨੈਂਸ਼ੀਅਲਸ ਕਿੰਨੇ ਆ? ਫਾਈਨੈਂਸ਼ੀਅਲ ਸਾਨੂੰ ਤੀਹ ਤੋਂ ਪੈਂਤੀ ਲੱਖ ਦੇ ਜਸਟ ਫਾਈਨੈਂਸ਼ੀਅਲ ਸ਼ੋਅ ਕਰਨੇ ਹੁੰਦੇ ਆ, ਇਸ ਤੋਂ ਜ਼ਿਆਦਾ ਸ਼ੋਅ ਕਰਨ ਦੀ ਨਹੀਂ ਲੋੜ ਹੈ। ਸਾਨੂੰ ਆਪਣੇ ਐਸੈਟਸ ਢੰਗ ਨਾਲ ਸ਼ੋਅ ਕਰਨੇ ਪੈਂਦੇ ਆ। ਐਸੈਟਸ ਜੋ ਮੈਂ ਕਹਿੰਦਾ ਕਿ ਆਪਾਂ ਆਪਣੇ ਆਪ ਨੂੰ ਇੱਧਰ ਸਿਰਫ ਲੈਂਡਲਾਰਡ ਸ਼ੋਅ ਕਰਨਾ ਹੈ। Canada ਦਾ ਵੀਜ਼ਾ ਆਫੀਸਰ ਤੁਹਾਨੂੰ ਕਿਸ ਬੇਸ ਤੇ ਵੀਜ਼ਾ ਦਿੰਦਾ ਹੈ ਕਿ ਜੋ ਤੁਸੀਂ ਮਾਈਨਰ ਬੱਚੇ ਨੂੰ Canada ਭੇਜਦੇ ਹੋ ਔਰ ਇੱਕ ਪੇਰੈਂਟ ਜੇ ਨਾਲ ਜਾ ਰਿਹਾ, ਤਾਂ ਉੱਥੇ ਦੋਨਾਂ ਦਾ ਖਰਚਾ ਜੋ ਹੈਗਾ, ਜੇ ਲੋੜ ਪਵੇ ਤਾਂ ਇੰਡੀਆ ਤੋਂ ਆਪਾਂ ਭੇਜ ਸਕੀਏ। ਆਪਾਂ ਲੈ ਕੇ ਚੱਲਦੇ ਵੀ ਤੁਹਾਡਾ ਅੱਠ ਲੱਖ ਦਾ ਖਰਚਾ ਹੈਗਾ Canada ਵਿੱਚ ਪੜ੍ਹਨ ਔਰ ਰਹਿਣ ਦਾ, ਤਾਂ ਤੁਹਾਡੀ ਇੰਡੀਆ 'ਚ ਇਨਕਮ ਉਸ ਤੋਂ ਜ਼ਿਆਦਾ ਹੋਣੀ ਚਾਹੀਦੀ ਕਿ ਇੰਡੀਆ ਦੀ ਫੈਮਿਲੀ ਦਾ ਵੀ ਖਰਚਾ ਨਿਕਲੇ। ਉਹ ਇੱਦਾਂ ਨਹੀਂ ਹੈਗਾ ਕਿ ਜ਼ਰੂਰੀ ਹੈ ਕਿ ਮੈਨੂੰ ਦਸ ਲੱਖ ਦੀ I T R ਹੀ ਚਾਹੀਦੀ, ਕੁਝ ਕੇਸਿਸ 'ਚ ਮੈਨੂੰ ਅਠਾਰਾਂ ਲੱਖ ਦੀ ਇਨਕਮ ਵੀ ਚਾਹੀਦੀ ਹੈ। ਉਹ ਸਾਰਾ ਡਿਪੈਂਡ ਕਰਦਾ ਤੁਹਾਡੀ ਫੈਮਿਲੀ ਸਟਰਕਚਰ ਨੂੰ ਦੇਖ ਕੇ, ਫੈਮਿਲੀ 'ਚ ਕਿੰਨੇ ਮੈਂਬਰ ਹੈਗੇ ਆ, ਭੈਣ ਭਰਾ ਕਿੰਨੇ ਹੈਗੇ ਆ, ਮਾਈਨਰ ਕਿੰਨੇ ਆ, ਮੇਜਰ ਕਿੰਨੇ ਆ, ਜੌਬ ਕੌਣ ਕਰਦਾ, ਕੌਣ ਨਹੀਂ ਕਰਦਾ। ਤੁਸੀਂ ਮੰਨ ਕੇ ਚੱਲੋ ਨੌ ਲੱਖ ਤੋਂ ਲੈ ਕੇ ਚੌਦਾਂ ਲੱਖ ਦੀ ਸਾਨੂੰ I T R ਚਾਹੀਦੀ ਹੈ। ਹੁਣ ਜੇ ਦੀਪਾ ਜੀ ਦੀ ਮੈਂ ਗੱਲ ਕੀਤੀ, ਇਹਨਾਂ ਦੀ ਨੌ ਲੱਖ ਅੱਸੀ ਹਜ਼ਾਰ ਦੇ ਆਸ-ਪਾਸ ਦੀ I T R ਸੀਗੀ ਟੋਟਲ ਫੈਮਿਲੀ ਦੀ, ਇਹਨਾਂ ਨੇ ਵੀ ਵੀਜ਼ਾ ਲਿਆ। ਠੀਕ ਹੈ, ਫੰਡਸ ਤੁਹਾਨੂੰ ਮੈਂ ਵੈਸੇ ਹੀ ਦੱਸਤਾ, ਤੀਹ ਲੱਖ ਦੇ ਆਸ-ਪਾਸ ਦੇ ਫੰਡਸ ਚਾਹੀਦੇ ਆ ਜੇ ਇੱਕ ਪੇਰੈਂਟ ਨੇ ਜਾਣਾ, ਦੋ ਨੇ ਜਾਣਾ ਤਾਂ ਅਠੱਤੀ ਤੋਂ ਚਾਲੀ ਲੱਖ ਦੇ ਫੰਡਸ ਚਾਹੀਦੇ ਹੁੰਦੇ ਆ। ਹੁਣ ਜੇ ਮਦਰ ਇੱਥੋਂ ਵਰਕ ਪਰਮਿਟ ਲੈ ਕੇ ਜਾਂਦੀ ਹੈ ਤਾਂ ਅੱਠ ਲੱਖ ਦੀ ਰਿਕੁਆਇਰਮੈਂਟ ਫਾਈਨੈਂਸ਼ੀਅਲ ਜੀ ਵੈਸੇ ਹੀ ਘੱਟ ਜਾਂਦੀ ਹੈ। ਤਾਂ ਇਹ ਸਾਰਾ ਕੁਝ ਜਦੋਂ ਤੁਸੀਂ ਸਾਨੂੰ ਕੰਟੈਕਟ ਕਰਦੇ ਹੋ, ਆਪਾਂ ਤੁਹਾਡੀ ਪ੍ਰੋਫਾਈਲ ਦੇਖਦੇ ਹਾਂ, ਤੁਸੀਂ ਆਪਾਂ ਆਫਰ ਲੈਟਰ ਅਪਲਾਈ ਕਰਕੇ ਪ੍ਰੋਸੀਡ ਕਰਨੇ ਆ, ਉਸ ਹਿਸਾਬ ਨਾਲ ਹੁੰਦਾ। ਇਨਟੇਕ ਦੀ ਗੱਲ ਦੱਸ ਦਵਾਂ, ਇੱਕ ਜੁਲਾਈ ਇਨਟੇਕ ਸੀਗਾ ਜੋ ਕਿ ਹੁਣ ਬਹੁਤ ਘੱਟ ਸਮਾਂ ਬਚਿਆ ਐਲ ਓ ਏ ਵਗੈਰਾ ਸਾਰਾ ਕੁਝ ਆਉਣ ਨੂੰ। ਹੁਣ ਤੁਸੀਂ ਸਪਟੈਂਬਰ ਇਨਟੇਕ ਵਾਸਤੇ ਪ੍ਰੋਸੀਡ ਕਰ ਸਕਦੇ ਹੋ। ਹਾਂ, ਜੇ ਤੁਹਾਡੀ ਡਾਕੂਮੈਂਟੇਸ਼ਨ ਨਾਲੋਂ ਨਾਲ ਤੁਹਾਨੂੰ ਯਕੀਨ ਹੈ, ਤੁਸੀਂ ਇੱਕ ਹਫ਼ਤੇ ਦੇ ਵਿੱਚ ਰੈਡੀ ਕਰ ਸਕਦੇ ਹੋ। ਆਪਾਂ ਪਹਿਲੇ ਦਿਨ ਹੀ ਤੁਹਾਨੂੰ ਚੈੱਕਲਿਸਟ ਦੇ ਦੇਣੀ ਹੈ, ਉਹਦੇ ਵਿੱਚ ਕੁਝ ਨਹੀਂ ਹੈ, I T R ਹੋ ਗਈ, ਆਪਣੀ ਪ੍ਰਾਪਰਟੀ ਦੀ ਵੈਲਿਊਏਸ਼ਨ ਹੋ ਗਈ, ਫਾਈਨੈਂਸ਼ੀਅਲ ਸਟੇਟਮੈਂਟਸ ਹੋ ਗਈ, ਤਿੰਨ ਡਾਕੂਮੈਂਟ ਹੈਗੇ ਔਰ ਕੁਝ ਨਹੀਂ ਚਾਹੀਦਾ, ਤਾਂ ਆਪਾਂ ਤੁਹਾਡਾ ਜੁਲਾਈ ਇਨਟੇਕ ਦੇ ਵਾਸਤੇ ਵੀ ਕਰਾ ਸਕਦੇ ਹਾਂ।
ਹੂੰ ਬਿਲਕੁਲ, ਜੁਲਾਈ ਇਨਟੇਕ ਦੇ ਲਈ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਮਾਈਨਰ ਵੀਜ਼ਾ, ਆਪਣੇ ਬੱਚੇ ਦੇ ਨਾਲ ਤੁਸੀਂ Canada ਜਾਣ ਦਾ ਸੁਪਨਾ ਜਿਹੜਾ ਆਪਣਾ ਪੂਰਾ ਕਰ ਸਕਦੇ ਹੋ। ਬਹੁਤ ਸਾਰੀਆਂ ਹੋਰ ਵੀ ਆਪਸ਼ਨਸ ਤੁਹਾਨੂੰ ਮਿਲ ਸਕਦੀਆਂ, ਇਸ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ, ਲਵਿਸ਼ ਜੀ ਨੂੰ ਮਿਲ ਸਕਦੇ ਹੋ। ਬਹੁਤ ਹੀ ਲੰਬਾ ਐਕਸਪੀਰੀਅੰਸ ਹੈ, ਸਟੂਡੈਂਟ ਦੇ ਵੀਜ਼ਾ ਦੇ ਵਿੱਚ ਡੀਲ ਕਰ ਰਹੇ ਆ, ਕਿਸ ਤਰ੍ਹਾਂ ਦੇ ਨਾਲ ਤੁਸੀਂ ਵੀਜ਼ਾ ਲੈ ਕੇ ਜਿਹੜਾ ਹੈ Canada ਜਾ ਸਕਦੇ ਹੋ। ਮਾਈਨਰ ਵੀਜ਼ਾ ਆਪਾਂ ਕਹਿ ਸਕਦੇ ਹਾਂ, ਸਕੂਲਿੰਗ ਵੀਜ਼ਾ ਵੀ ਇਸ ਨੂੰ ਕਿਹਾ ਜਾਂਦਾ ਕਿ ਬੱਚੇ ਉੱਥੇ ਜਾ ਸਕਦੇ ਆ। ਸਰ, ਜਿਹੜੇ ਬੱਚੇ ਆ, ਮੰਨ ਲਓ ਕਿੰਨੀ ਏਜ ਤੋਂ ਸਟਾਰਟ ਹੁੰਦੇ ਆ ਔਰ ਕਲਾਸਿਸ ਦਾ ਕਿਸ ਤਰ੍ਹਾਂ ਦੇ ਨਾਲ ਹੁੰਦਾ? ਜਿਵੇਂ ਮੈਂ ਨਾ ਇੱਕ ਕਿਸੇ ਦੀ ਸੁਣ ਰਿਹਾ ਸੀ ਵੀਡੀਓ, ਉਹ ਕਹਿੰਦੇ ਅਸੀਂ ਨਾ Canada ਤੋਂ ਇੰਡੀਆ ਆ ਗਏ ਆ, ਤੇ ਵੈਸੇ ਗੱਲ ਚੱਲ ਰਹੀ ਸੀ, ਮੈਂ ਕਿਹਾ ਕਿਉਂ ਆ ਗਏ?
ਹਾਂਜੀ,
ਕਹਿੰਦੇ ਵੀ ਇਸ ਕਰਕੇ ਆ ਗਏ ਆ ਵੀ ਉੱਥੇ ਬੱਚਿਆਂ ਦੀ ਸਕੂਲਿੰਗ ਸਹੀ ਨਹੀਂ ਹੈਗੀ, ਵੀ ਇੱਧਰ ਥੋੜ੍ਹੀ ਜਿਹੀ ਸਕੂਲਿੰਗ ਵਧੀਆ ਹੈ। ਕਿਸ ਤਰ੍ਹਾਂ ਦੇ ਨਾਲ ਇਹ ਤੁਸੀਂ ਕੰਪੈਰੀਜ਼ਨ ਕਰਦੇ ਹੋ?
ਜੀ ਬਿਲਕੁਲ, ਦੇਖੋ, ਆਪਾਂ ਜੋ ਮਤਲਬ ਇੰਡੀਆ ਦੇ ਆਪਾਂ ਜੋ ਲੋਕ ਹੈਗੇ ਆ ਨਾ, ਆਪਾਂ ਖਾਸ ਕਰ ਖਾਸ ਕਰ ਉਹ ਦੁਬਾਰਾ ਕਹਿਣਾ, ਆਪਾਂ ਜੋ ਮਿਡਲ ਕਲਾਸ ਹੈਗੇ, ਸਾਨੂੰ ਲੱਗਦਾ ਨਾ ਬੱਚੇ ਉਦੋਂ ਤੱਕ ਹੀ ਪੜ੍ਹ ਰਹੇ ਆ ਨਾ ਜਦੋਂ ਕਿਤਾਬਾਂ 'ਚ ਬੈਠੇ ਹੋਏ ਆ, ਸ਼ਾਮ ਨੂੰ ਆ ਕੇ ਕਾਪੀਆਂ ਪੜ੍ਹ ਰਹੇ, ਫਿਰ ਸਾਨੂੰ ਲੱਗਦਾ ਵੀ ਪੜ੍ਹਾਈ ਵਧੀਆ ਹੈਗੀ ਹੈ। ਇੱਦਾਂ ਨਹੀਂ ਹੁੰਦਾ। ਅੱਜ ਕੱਲ੍ਹ ਤੁਸੀਂ ਦੇਖੋ, ਮੋਸਟਲੀ ਸਕੂਲ ਦੇ ਵਿੱਚ ਪ੍ਰੈਕਟੀਕਲ ਬੇਸਿਸ ਪੜ੍ਹਾਈ ਨੂੰ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ। ਇੱਧਰ ਤੁਸੀਂ ਦੇਖੋ, ਕੁਝ ਸਕੂਲ ਇੱਦਾਂ ਦੇ ਵੀ ਹੈਗੇ ਭਾਜੀ ਨਾ ਜੋ ਹੋਮਵਰਕ ਹੀ ਨਹੀਂ ਦਿੰਦੇ, ਠੀਕ ਹੈ। ਹੁਣ ਕਿਸੇ ਨੂੰ ਮੈਂ ਕਿਸੇ ਸਕੂਲ ਦਾ ਨਾਮ ਲਵਾਂਗਾ, ਤੁਹਾਨੂੰ ਲੱਗੇਗਾ ਸ਼ਾਇਦ ਉਹ ਪ੍ਰਮੋਸ਼ਨ ਕਰ ਰਿਹਾ ਕਿ ਲਵਿਸ਼ ਦਾ ਉਹਦੇ 'ਚ ਹਿੱਸਾ ਹੋਏਗਾ। ਇੱਦਾਂ ਦਾ ਕੁਝ ਨਹੀਂ ਹੈ। ਬਟ ਮੋਸਟਲੀ ਸਕੂਲ ਕੁਛ ਇੱਦਾਂ ਦੇ ਵੀ ਹੈਗੇ, ਆਪਣੇ ਮੋਹਾਲੀ ਵਿੱਚ ਵੀ ਹੈਗੇ ਆ, ਜੋ ਅੱਠ ਵਜੇ ਬੱਚਾ ਸਕੂਲ ਜਾਂਦਾ, ਸ਼ਾਮ ਨੂੰ ਚਾਰ ਵਜੇ ਆਉਂਦਾ ਹੈ, ਲੰਚ ਵੀ ਆਪ ਕਰਾਉਂਦੇ ਆ ਔਰ ਜੋ ਪੂਰੇ ਦੋ ਵਜੇ ਤੱਕ ਉਹਨਾਂ ਪੜ੍ਹਾਈ ਕੀਤੀ ਹੁੰਦੀ ਹੈ, ਚਾਰ ਵਜੇ ਤੱਕ ਹੋਮਵਰਕ ਵੀ ਸਕੂਲ ਵਿੱਚ ਹੀ ਕਰਾ ਦਿੰਦੇ ਆ, ਬੱਚੇ ਨੂੰ ਪੂਰਾ ਰਿਲੈਕਸ ਕਰਕੇ ਘਰ ਭੇਜਦੇ ਆ। ਇੱਦਾਂ ਹੀ ਤੁਸੀਂ australia, U S A, Canada ਲੈ ਲਓ, ਉੱਥੇ ਦੀ ਜੋ ਪੜ੍ਹਾਈ ਨੱਬੇ ਪਰਸੈਂਟ ਸਕੂਲਾਂ ਦੇ ਵਿੱਚ ਹੈਗੀ ਹੈ, that is practical based. ਉਹਨਾਂ ਨੂੰ ਖੇਡ ਖੇਡ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਖਾਸ ਕਰ ਮਾਈਨਰ ਆਪਣਾ ਨੌਵੀਂ ਕਲਾਸ ਤੱਕ ਬੱਚਿਆਂ ਨੂੰ ਜ਼ਿਆਦਾਤਰ ਖੇਡ ਖੇਡ ਤੇ ਪੜ੍ਹਾਇਆ ਜਾਂਦਾ। ਹੁਣ ਬੱਚੇ ਨੂੰ ਜਦ ਹੋਮਵਰਕ ਨਹੀਂ ਮਿਲਿਆ, ਕੁਝ ਨਹੀਂ ਮਿਲਿਆ, ਤੇ ਫਿਰ ਮਾਪਿਆਂ ਨੂੰ ਲੱਗਦਾ ਕਿ ਸ਼ਾਇਦ ਪੜ੍ਹਾਈ ਵਧੀਆ ਨਹੀਂ ਹੈਗੀ ਹੈ। ਦੂਜੀ ਗੱਲ, ਕੁਝ ਬੱਚਿਆਂ ਨੂੰ ਉੱਥੇ ਇਸ ਕਰਕੇ ਦਿੱਕਤ ਆ ਜਾਂਦੀ ਹੈ ਲੈਂਗੁਏਜ ਦੇ ਕਰਕੇ, ਠੀਕ ਹੈ, because ਦੇਖੋ ਜਿੱਦਾਂ ਆਪਾਂ ਇੱਥੇ ਜਾਂਦੇ ਹਾਂ ਤਾਂ ਤੁਹਾਨੂੰ ਲੈਂਗੁਏਜ ਕਰਕੇ ਬੱਚੇ ਨੂੰ ਸ਼ਾਇਦ ਦਿੱਕਤ ਆ ਸਕਦੀ ਹੈ। ਲੇਕਿਨ E I F S ਜਿੰਨਾ ਵੀ ਸਕੂਲਸ ਦੇ ਵਿੱਚ ਡੀਲ ਕਰਦੀ ਹੈ, ਉਹ ਪ੍ਰਾਇਮਰੀ ਜਾ ਕੇ ਪਹਿਲਾਂ ਦੋ ਮਹੀਨੇ ਤੁਹਾਡੀਆਂ ਐਜੂਕੇਸ਼ਨ ਦੀਆਂ ਕਲਾਸਾਂ ਨਹੀਂ ਲਗਾਉਂਦੇ। ਉਹਨਾਂ ਨੇ ਦੋ ਮਹੀਨੇ ਦੇ ਵਿੱਚ ਤੁਹਾਨੂੰ ਸਿਰਫ ਤੁਹਾਡੇ ਬੱਚੇ ਨੂੰ ਸਕੂਲ ਦਾ ਮਾਹੌਲ ਸਿਖਾਉਣਾ ਹੈ, ਐਜੂਕੇਸ਼ਨ ਸਿਸਟਮ ਸਿਖਾਉਣਾ ਵੀ ਤੁਹਾਨੂੰ ਕਿੱਦਾਂ ਪੜ੍ਹਾਇਆ ਜਾਏਗਾ। ਥੋੜ੍ਹਾ ਬਹੁਤ ਜੋ ਇੰਗਲਿਸ਼ ਦਾ ਰਹੇਗਾ, ਥੋੜ੍ਹਾ ਬਹੁਤ ਉਹਨੂੰ ਇੰਗਲਿਸ਼ ਦੇ ਬਾਰੇ ਵੀ ਦੱਸਿਆ ਜਾਏਗਾ, ਕਿਉਂਕਿ ਉੱਥੋਂ ਤਾਂ ਪ੍ਰਾਇਮਰੀ ਲੈਂਗੁਏਜ ਦੇਖੋ ਉਹਨਾਂ ਦੀ ਇੰਗਲਿਸ਼ ਹੈਗੀ। ਆਬਵੀਅਸਲੀ ਜੇ ਬੱਚਾ ਇੱਥੇ ਆਪਾਂ ਘਰ 'ਚ ਪੰਜਾਬੀ ਹੀ ਬੋਲ ਰਿਹਾ, ਉਹਨੂੰ ਦਿੱਕਤ ਆਉਣੀ ਹੈ, ਲੇਕਿਨ ਉਹ ਬੱਚੇ ਨੂੰ ਦਿੱਕਤ ਨਹੀਂ ਆਉਣ ਦਿੰਦੇ ਆ। ਉਹਨਾਂ ਨੇ ਤੁਹਾਨੂੰ ਦੋ ਮੰਥ ਦੀਆਂ ਪ੍ਰੈਪਰੇਟਰੀ ਕਲਾਸਿਸ ਲੈਣੀਆਂ ਹੀ ਲੈਣੀਆਂ। ਯੂ ਐਸ ਏ ਦਾ ਤੁਸੀਂ ਦੇਖੋ, ਨਰਦਰਨ ਅਕੈਡਮੀ ਨਿਊਯਾਰਕ ਤੋਂ ਦੋ ਘੰਟੇ ਦੀ ਦੂਰੀ ਤੇ ਹੈ, ਉੱਨੀ ਸੌ ਉਨਤਾਲੀ ਤੋਂ ਸਕੂਲ ਚੱਲ ਰਿਹਾ ਉਹ, ਠੀਕ ਹੈ। E I F S ਪੂਰੇ ਏਸ਼ੀਆ ਦਾ ਐਕਸਕਲੂਸਿਵ ਰਿਪਰੈਜ਼ੈਂਟੇਟਿਵ ਹੈਗਾ ਉਹਦਾ, ਤੁਸੀਂ ਆਪ ਸਕੂਲ ਤੋਂ ਪਤਾ ਕਰ ਸਕਦੇ ਹੋ। ਆਪਣਾ ਉਹਨਾਂ ਦੇ ਅੱਗੇ ਕਾਲਜ ਵੀ ਹੈਗੇ, ਯੂਨੀਵਰਸਿਟੀਜ਼ ਵੀ ਹੈਗੀਆਂ, ਤਾਂ ਉਹ ਉਹਨਾਂ ਦੇ ਤਾਂ ਆਫਰ ਲੈਟਰ ਉੱਤੇ ਹੀ ਲਿਖਿਆ ਆਂਦਾ ਹੈ ਕਿ ਆਪਾਂ ਟੂ ਮੰਥ ਦੀ ਬੱਚੇ ਨੂੰ ਪ੍ਰੈਪਰੇਟਰੀ ਕਲਾਸਿਸ ਦੇਣੀਆਂ ਹੀ ਦੇਣੀਆਂ ਜੀ।
ਬਿਲਕੁਲ, ਜਿਵੇਂ ਸਰ ਨੇ ਕਿਹਾ, ਤੁਸੀਂ ਕਿਹੜੇ ਉੱਨੀ ਸੌ ਅੱਸੀ ਤੋਂ ਕੋਈ ਸਕੂਲ ਤੁਸੀਂ ਦੱਸ ਰਹੇ ਹੋ?
ਉੱਨੀ ਸੌ ਉਨਤਾਲੀ ਤੋਂ ਜੀ।
ਉਨਤਾਲੀ ਤੋਂ, ਅੱਛਾ, ਇਹ ਤਾਂ ਬਹੁਤ ਪੁਰਾਣਾ ਹੋ ਗਿਆ।
ਜੀ, ਨਾਰਦਰਨ ਅਕੈਡਮੀ ਹੈਗਾ, ਨਿਊਯਾਰਕ ਸਿਟੀ ਤੋਂ ਦੋ ਘੰਟੇ ਦੀ ਦੂਰੀ ਤੇ ਹੈ।
ਹੂੰ ਵੈਸੇ ਇੰਡੀਅਨ ਸਟੂਡੈਂਟ ਜਾਂ ਪੰਜਾਬ ਦੇ ਸਟੂਡੈਂਟ ਕਿੰਨੇ ਕੁ ਹੋਣੇ ਉੱਥੇ?
ਜਦੋਂ ਦੇਖੋ ਲਾਸਟ ਆਪਣਾ ਇਨਟੇਕ ਦੇ ਵਿੱਚ ਮੈਂ ਉਹਨਾਂ ਦੀ ਪ੍ਰੈਜ਼ੈਂਸ, ਉਹਨਾਂ ਨੇ ਮੈਨੂੰ ਵੀਡੀਓ ਭੇਜੇ ਸੀ ਔਰ ਮੇਰੀ ਗੱਲ ਵੀ ਹੋਈ ਸੀ ਟਾਈ ਅਪ ਹੋਣ ਦੇ ਨਾਲ ਕਿ ਤੁਹਾਡੇ ਕੋਲ ਕਿੰਨੇ ਸਟੂਡੈਂਟ ਹੈਗੇ ਆ। ਉਹਨਾਂ ਕੋਲ ਆਪਾਂ ਜੇ ਏਸ਼ੀਆ ਦੀ ਗੱਲ ਕਰੀਏ, ਪੰਜਾਬੀ ਸਟੂਡੈਂਟ ਵੀ ਹੈਗੇ ਆ, ਸਾਢੇ ਪੰਜ ਹਜ਼ਾਰ ਬੱਚਾ ਇਸ ਟਾਈਮ ਪੜ੍ਹ ਰਿਹਾ ਸੀ, ਜਿਹਦੇ ਵਿੱਚੋਂ ਤਿੰਨ ਸੌ ਕੁਝ ਬੱਚੇ ਜੋ ਸੀਗੇ ਉਹ ਆਪਣੇ ਏਸ਼ੀਅਨ ਸੀਗੇ, ਜਿਹਦੇ ਵਿੱਚ India, Bangladesh, Sri Lanka, Pakistan, China, Japan, ਇਹਨਾਂ ਸਾਰਿਆਂ ਦੇ ਬੱਚੇ ਮਿਲਾ ਕੇ ਸੀਗੇ।
ਹੂੰ ਬਿਲਕੁਲ, ਜੇ ਤੁਸੀਂ ਸਕੂਲਿੰਗ ਵੀਜ਼ਾ ਤੇ ਜਾਣਾ ਹੈਗਾ ਤਾਂ ਸਕਰੀਨ ਤੇ ਨੰਬਰ ਆ ਰਿਹਾ, ਸ਼ੋਅ ਦੌਰਾਨ ਵੀ ਤੁਸੀਂ ਕਾਲ ਕਰ ਸਕਦੇ ਹੋ, ਸ਼ੋਅ ਤੋਂ ਬਾਅਦ ਵੀ ਕਰ ਸਕਦੇ ਹੋ। ਐਕਸਪਰਟ ਟੀਮ ਹੈਗੀ ਹੈ ਸਾਰੀ, ਗੱਲ ਕਰ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਤੁਸੀਂ ਪਹੁੰਚ ਸਕਦੇ ਹੋ ਔਰ ਕੀ ਕੀ ਫੰਡਸ ਰਿਕੁਆਇਰ ਨੇ। ਜਿਵੇਂ ਸਰ ਨੇ ਕਿਹਾ ਪੈਂਤੀ ਚਾਲੀ ਲੱਖ ਰੁਪਇਆ ਤੁਹਾਨੂੰ ਫੰਡਸ ਚਾਹੀਦੇ ਹੁੰਦੇ ਆ, ਤੁਹਾਡੀ ਪ੍ਰੋਫਾਈਲ ਕਿਸ ਤਰ੍ਹਾਂ ਦੀ ਹੈ, ਹਰੇਕ ਚੀਜ਼ ਮੈਟਰ ਕਰਦੀ ਹੈ। ਤੇ ਜਿਹੜਾ ਇੱਕ ਨਾ ਪਿੱਛੇ ਜੇ ਤੁਸੀਂ ਇਹ ਸ਼ੋਅ ਕੀਤਾ ਸੀਗਾ ਕਿ ਬੱਚੇ ਦੇ ਪੇਰੈਂਟਸ ਦੀ ਪੀਆਰ ਹੁੰਦੀ ਹੈ, ਵਰਕ ਵੀਜ਼ਾ ਮਿਲਦਾ ਜਾਂ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਵੀਜ਼ਾ?
ਜੀ?
ਸਕੂਲਿੰਗ ਵੀਜ਼ਾ ਵਿੱਚ ਦੇਖੋ, ਇਦਾਂ ਹੈਗਾ ਕਿ ਸਾਡੇ ਕੋਲ ਦੋ ਤਰ੍ਹਾਂ ਦੇ ਆਪਸ਼ਨ ਹੈ। ਪਹਿਲੀ ਗੱਲ, ਆਪਾਂ ਵਿਜ਼ਟਰ ਵੀਜ਼ਾ ਤੇ ਇੱਥੋਂ ਜਾਣਾ ਹੈ, ਇੱਥੋਂ ਵਰਕ ਪਰਮਿਟ ਨਹੀਂ ਲੱਗਣਾ। ਇੱਥੋਂ ਤੁਸੀਂ ਵਿਜ਼ਟਰ ਵੀਜ਼ਾ ਤੇ ਜਾਓਗੇ, ਉੱਥੇ ਜਾ ਕੇ ਬੱਚੇ ਦੀਆਂ ਕਲਾਸਾਂ ਸਟਾਰਟ ਹੋਣ ਤੋਂ ਬਾਅਦ E F S ਤੁਹਾਡੀ ਹੈਲਪ ਕਰਦੀ ਹੈ ਜਾਂ ਤੁਸੀਂ ਆਪ ਵੀ ਲਾਇਰ ਲੱਭ ਕੇ ਆਪਣਾ ਵਿਜ਼ਟਰ ਟੂ ਵਰਕ ਪਰਮਿਟ ਕਰਾ ਸਕਦੇ ਹੋ I M P programme ਦੇ ਅੰਡਰ, ਜੋ ਕਿ canada ਨੇ ਆਪ ਹੀ ਕਿਹਾ ਕਿ ਜੇ ਤੁਹਾਡੇ ਕੋਲ ਕੋਈ ਸਿਗਨੀਫੀਕੈਂਟ ਬੈਕ ਰੀਜ਼ਨ ਹੈਗਾ ਤਾਂ ਔਰ ਤੁਸੀਂ ਵਿਜ਼ਟਰ ਵੀਜ਼ਾ ਉੱਤੇ canada ਆਏ ਹੋ, ਤਾਂ ਤੁਸੀਂ ਵਰਕ ਪਰਮਿਟ ਦੇ ਵਿੱਚ ਵੈਲਿਡ ਜੌਬ ਆਫਰ ਦੇ ਨਾਲ ਕਨਵਰਟ ਕਰਾ ਸਕਦੇ ਹੋ। ਠੀਕ ਹੈ, ਇੱਕ ਆਪਸ਼ਨ ਸਾਡੇ ਕੋਲ ਇਹ ਆ ਗਿਆ। ਦੂਜਾ ਆਪਸ਼ਨ ਜੋ E F S ਕੋਲ ਐਕਸਕਲੂਸਿਵ ਹੈਗਾ ਹੈ ਔਰ ਲਿਮਟਿਡ ਨੰਬਰ ਆਫ ਐਪਲੀਕੈਂਟ ਦੇ ਵਾਸਤੇ ਹੀ ਹੈਗਾ ਹੈ, ਉਹ ਇਹ ਹੈਗਾ ਕਿ ਆਪਾਂ ਇੱਕ ਪੇਰੈਂਟ ਦਾ ਇੱਥੋਂ ਹੀ ਵਰਕ ਅਰੇਂਜ ਕਰਾ ਦੇਣਾ। ਠੀਕ ਹੈ, ਉਹ ਮੇਰੇ ਕੋਲ ਹੈਗਾ ਹੈ ਅਸਿਸਟੈਂਟ ਟੀਚਰ, ਜਿਵੇਂ ਇਹਨੂੰ ਆਪਾਂ ਨੈਨੀ ਦਾ ਟਾਈਪ ਦਾ ਕਹਿ ਲੈਂਦੇ ਹਾਂ, ਕ੍ਰੈਚ ਦੇ ਵਿੱਚ ਕੇਅਰ ਟੇਕਰ ਦਾ, ਪਰਸਨਲ ਸਪੋਰਟ ਦਾ, book keeping, accountant, office representative ਔਰ ਡਾਈਟੀਸ਼ੀਅਨ ਦਾ। ਇਹ ਮੇਰੇ ਕੋਲ ਜੌਬ ਪ੍ਰੋਫਾਈਲਸ ਇੱਦਾਂ ਦੀਆਂ ਹੈਗੀਆਂ। ਇਹਨਾਂ ਵਿੱਚ ਇੱਕ ਪੇਰੈਂਟ ਇੱਥੋਂ ਹੀ ਵਰਕ ਪਰਮਿਟ ਲੈ ਕੇ ਜਾ ਸਕਦਾ ਹੈ। ਜਦੋਂ ਮਦਰ, ਆਪਾਂ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਮਦਰ ਇੱਥੋਂ ਵਰਕ ਪਰਮਿਟ ਲੈ ਕੇ ਜਾਂਦੀ ਹੈ, canada ਆਪਾਂ ਲੈਂਡ ਕਰਨੇ ਆ, ਏਅਰਪੋਰਟ ਤੇ ਸਾਨੂੰ ਵਰਕ ਪਰਮਿਟ ਦੀ ਕਾਪੀ ਮਿਲਦੀ ਹੈ, ਜੋ ਲੀਗਲੀ ਕੰਮ ਕਰਨ ਦੇ ਪਰਮਿਸ਼ਨ ਹੁੰਦੀ ਹੈ। ਇੱਥੋਂ ਤਾਂ ਆਪਾਂ ਪਾਸਪੋਰਟ ਤੇ ਸਟਿੱਕਰ ਲੱਗਦਾ ਹੈ, ਏਅਰਪੋਰਟ ਤੇ ਤੁਹਾਨੂੰ ਕਾਪੀ ਮਿਲਦੀ ਹੈ ਇੱਕ। ਉਹ ਆਪਾਂ ਲਗਾ ਕੇ ਫਿਰ ਫਾਦਰ ਦਾ ਜਾਂ ਦੂਜਾ ਪੇਰੈਂਟ ਜੋ ਰਹਿ ਗਿਆ, ਉਹਦਾ ਸਪਾਊਸ open work permit ਲੈ ਸਕਦੇ ਹਾਂ। ਉਹਨੂੰ ਕੋਈ ਦਿੱਕਤ ਨਹੀਂ ਹੋਏਗੀ, ਜਿਸ ਮਰਜ਼ੀ ਪ੍ਰੋਵਿੰਸ 'ਚ ਜੋ ਮਰਜ਼ੀ ਕੰਮ ਕਰੇ, ਜਿਸ ਮਰਜ਼ੀ ਰੇਟ ਤੇ ਕੰਮ ਕਰੇ। ਠੀਕ ਹੈ ਜੀ। ਹੁਣ ਜਦੋਂ ਜਾਂ ਤਾਂ ਤੁਸੀਂ ਦੇਖੋ ਉੱਥੇ ਪਹੁੰਚਣ ਤੋਂ ਬਾਅਦ ਵਰਕ ਕਰਾ ਲਿਆ ਜਾਂ ਇੱਥੋਂ ਵਰਕ ਲੈ ਕੇ ਚੱਲ ਗਏ। ਹੁਣ ਅੱਗੇ ਕੀ ਹੈ? ਬੱਚੇ ਤਾਂ ਅਜੇ ਅਜੇ ਛੇਵੀਂ ਚ ਗਿਆ ਜੇ ਤਾਂ ਉਹਨੂੰ ਪੀਆਰ ਲੈਣ ਨੂੰ ਤਾਂ ਦਸ ਬਾਰਾਂ ਸਾਲ ਪਏ ਆ। ਕੀ ਤੁਸੀਂ ਵਰਕ ਪਰਮਿਟ ਤੇ ਹੀ ਰਹੋਗੇ? ਨਹੀਂ, ਤੁਸੀਂ ਫੇਰ ਦੋ ਸਾਲ ਕੰਮ ਕਰਨਾ ਹੈ। ਦੋ ਸਾਲ ਕੰਮ ਕਰਨ ਤੋਂ ਬਾਅਦ ਤੁਹਾਡੇ ਕੋਲ ਦੇਖੋ ਕੈਨੇਡੀਅਨ ਵਰਕਿੰਗ ਐਕਸਪੀਰੀਅੰਸ ਆ ਗਿਆ ਔਰ ਕੈਨੇਡੀਅਨ ਜੌਬ ਆਫਰ ਆ ਗਿਆ। ਜਿਸ EMPLOYER ਕੋਲ ਕੰਮ ਕਰ ਰਹੇ ਹੋ, ਉਹਨੇ ਤੁਹਾਨੂੰ ਆਫਰ ਦਿੱਤਾ ਹੋਇਆ। ਦੋ ਸਾਲ ਬਾਅਦ ਤੁਸੀਂ ਐਲੀਜੀਬਲ ਹੋ ਜਾਂਦੇ ਹੋ ਪੀਆਰ ਪਾਉਣ ਵਾਸਤੇ। ਹੁਣ ਲੇਕਿਨ ਪੀਆਰ ਦੇ ਵਾਸਤੇ ਮੈਂ ਇੱਕ ਦੱਸਦਾ, ਜਿਵੇਂ ਕਿਸੇ ਦੀ ਕੁਆਲੀਫਿਕੇਸ਼ਨ ਪਲੱਸ ਟੂ ਹੈਗੀ ਹੈ ਮਦਰ ਦੀ ਔਰ ਮਦਰ ਦੇ ਬਿਹਾਫ ਤੇ ਜੇ ਆਪਾਂ ਪੀਆਰ ਪਾਣੀ ਹੈ, ਪਲੱਸ ਟੂ, ਦੋ ਸਾਲ ਦਾ ਐਕਸਪੀਰੀਅੰਸ, ਕਿਆ ਆਪਾਂ ਪੀਆਰ ਪਾ ਸਕਦੇ ਹਾਂ? ਨਹੀਂ। ਉਹਦੇ ਵਾਸਤੇ E F S ਤੁਹਾਨੂੰ ਸਪੈਸ਼ਲੀ ਗਾਈਡ ਕਰਦਾ ਹੈ ਕਿ ਤੁਸੀਂ ਸੱਤ ਅੱਠ ਮਹੀਨੇ ਦਾ ਆਨਲਾਈਨ ਹੀ ਚਾਹੇ ਪਾਰਟ ਟਾਈਮ ਕੋਈ ਕੋਰਸ ਕਰ ਲਓ, ਫਿਰ ਤੁਹਾਡੇ ਕੋਲ ਕੈਨੇਡੀਅਨ ਐਜੂਕੇਸ਼ਨ ਵੀ ਆ ਗਈ, ਕੈਨੇਡੀਅਨ ਵਰਕਿੰਗ ਐਕਸਪੀਰੀਅੰਸ ਵੀ ਆ ਗਿਆ, ਕੈਨੇਡੀਅਨ ਜੌਬ ਆਫਰ ਵੀ ਆ ਗਿਆ, then you are eligible, ਤੁਸੀਂ ਐਲੀਜੀਬਲ ਹੋ ਪੀਆਰ ਪਾਉਣ ਵਾਸਤੇ। ਮੁੱਕਦੀ ਗੱਲ ਇੱਥੇ ਹੈ, ਕਹਿਣ ਦਾ ਭਾਵ ਹੈਗਾ ਕਿ ਤੁਸੀਂ ਚੌਥੇ ਸਾਲ ਦੇ ਵਿੱਚ canada ਦੇ ਪੀਆਰ ਹੋ ਸਕਦੇ ਹੋ ਸਕੂਲਿੰਗ ਵੀਜ਼ਾ ਰਾਹੀਂ ਜੇ ਤੁਸੀਂ ਜਾਂਦੇ ਹੋ।